ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਗੁਰੂ ਘਰਾਂ ਦੇ ਵਿੱਚ ਹੋਏ ਚਮਤਕਾਰ ਤੁਸੀਂ ਅਕਸਰ ਹੀ ਸੁਣਦੇ ਰਹਿੰਦੇ ਹੋ ਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਚਰਨ ਪਾਏ ਉਸ ਜਗ੍ਹਾ ਚਮਤਕਾਰ ਹੋਣਾ ਤਾਂ ਲਾਜ਼ਮੀ ਹੈ, ਪਰ ਜਦੋਂ ਇਹ ਚਮਤਕਾਰ ਅੱਖੀਂ ਦੇਖ ਲਿਆ ਹੋਵੇ ਤਾਂ ਉਦੋਂ ਨਜ਼ਾਰਾ ਕੁਝ ਹੋਰ ਹੀ ਹੁੰਦਾ ਹੈ। ਇੱਦਾਂ ਦੀ ਹੀ ਇੱਕ ਘਟਨਾ ਘਟੀ ਸਾਧ ਸੰਗਤ ਜੀ, ਸੱਚਖੰਡ ਸ਼੍ਰੀ ਹੇਮਕੁੰਡ ਸਾਹਿਬ, ਜਿੱਥੇ ਕਿ ਇੱਕ ਹਿੰਦੂ ਪਰਿਵਾਰ ਦੀ ਕੁੜੀ ਜਿਸ ਦਾ ਨਾਮ ਸੰਤੋਸ਼ ਅਤੇ ਉਸ ਦੀ ਉਮਰ ਮਹਿਜ 18 ਸਾਲ, ਅਤੇ ਉਹ ਨਾ ਤਾਂ ਦੇਖ ਸਕਦੀ ਸੀ ਅਤੇ ਨਾ ਹੀ ਸੁਣ ਸਕਦੀ ਸੀ। ਜਦੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਜਾਂਦੀ ਹੈ ਤਾਂ ਸਰੋਵਰ ਦੇ ਵਿੱਚ ਡੁੱਬ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇੱਕ ਐਸਾ ਕੌਤਕ ਵਾਪਰਦਾ ਹੈ ਕਿ ਸਰੋਵਰ ਦੇ ਉੱਪਰ ਹੀ ਉਹ ਤੁਰਨ ਲੱਗ ਜਾਂਦੀ ਹੈ, ਚੱਲਦੇ ਪਾਣੀ ਦੇ ਉੱਪਰ ਤੁਰਨ ਲੱਗ ਜਾਂਦੀ ਹੈ। ਅਤੇ ਇਸ ਘਟਨਾ ਨੂੰ ਦੇਖ ਕੇ ਉੱਥੇ ਖੜ੍ਹੇ ਸਾਰੇ ਲੋਕ ਹੈਰਾਨ ਰਹਿ ਜਾਂਦੇ ਨੇ ਅਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਹੀ ਸ਼ਬਦ ਨਿਕਲਦਾ ਹੈ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਸੋ ਸਾਧ ਸੰਗਤ ਜੀ, ਇੱਕ ਐਸਾ ਚਮਤਕਾਰ ਉਸ ਨਾਲ ਹੋਇਆ ਇੱਕ ਹਿੰਦੂ ਪਰਿਵਾਰ ਦੀ ਲੜਕੀ ਨਾਲ ਸ਼੍ਰੀ ਹੇਮਕੁੰਡ ਸਾਹਿਬ ਵਿਖੇ। ਇਸ ਪੂਰੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਹਿੰਦੂ ਪਰਿਵਾਰ ਦੀ ਲੜਕੀ ਜਿਸ ਦਾ ਨਾਮ ਸੰਤੋਸ਼ ਤੇ ਉਸ ਦੇ ਮਾਤਾ-ਪਿਤਾ ਬਚਪਨ ਦੇ ਵਿੱਚ ਹੀ ਗੁਜ਼ਰ ਚੁੱਕੇ ਸੀ, ਤੇ ਨਾ ਤਾਂ ਉਹ ਲੜਕੀ ਸੁਣ ਸਕਦੀ ਸੀ ਅਤੇ ਨਾ ਉਹ ਲੜਕੀ ਬੋਲ ਸਕਦੀ ਸੀ। ਸੋ ਸਾਧ ਸੰਗਤ ਜੀ, ਉਸ ਲੜਕੀ ਨੂੰ ਰਿਸ਼ੀਕੇਸ਼ ਦੇ ਇੱਕ ਸਾਧੂ ਨੇ ਪਾਲਿਆ ਤੇ ਲੜਕੀ ਉਹ ਬਚਪਨ ਤੋਂ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਰਹਿੰਦੀ ਅਤੇ ਇੱਕ ਦਿਨ ਸਾਧੂ ਨੇ ਉਸ ਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਪੁੱਛਿਆ ਕਿ ਤੂੰ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦੀ ਐਂ, ਇਹ ਕਿੱਥੋਂ ਸਿੱਖਿਆ? ਤਾਂ ਉਸ ਲੜਕੀ ਨੇ ਕਿਹਾ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਤਾਂ ਨਹੀਂ ਕਦੇ ਮਹਿਸੂਸ ਕੀਤਾ, ਮੇਰੇ ਮਾਤਾ ਪਿਤਾ ਤਾਂ ਬਚਪਨ ਦੇ ਵਿੱਚ ਹੀ ਮੈਨੂੰ ਛੱਡ ਕੇ ਚਲੇ ਗਏ ਸੀ, ਪਰ ਸਾਡੇ ਗੁਰੂ ਘਰ ਦੇ ਲਾਗੇ ਘਰ ਸੀ ਅਤੇ ਇਸ ਕਰਕੇ ਉੱਥੇ ਸਾਖੀਆਂ ਚੱਲਦੀਆਂ ਰਹਿੰਦੀਆਂ ਸੀ। ਮੈਂ ਸੁਣ ਤਾਂ ਨਹੀਂ ਸਕਦੀ ਸੀ, ਪਰ ਉਸ ਪਾਵਰ ਨੂੰ, ਉਸ ਸ਼ਕਤੀ ਨੂੰ ਮੈਂ ਮਹਿਸੂਸ ਜ਼ਰੂਰ ਕਰ ਸਕਦੀ ਸੀ ਅਤੇ ਇਸ ਕਰਕੇ ਮੇਰੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਅਤੇ ਧੰਨ ਗੁਰੂ ਗੋਬਿੰਦ ਸਿੰਘ ਦਾ ਜੋ ਨਾਮ ਹੈ ਉਹ ਚੱਲਦਾ ਰਹਿੰਦਾ ਹੈ ਅਤੇ ਹਰ ਸਾਹ ਨਾਲ ਚੱਲਦਾ ਰਹੇਗਾ।
ਸਾਧ ਸੰਗਤ ਜੀ, ਉਸ ਤੋਂ ਬਾਅਦ ਉਸ ਰਿਸ਼ੀ ਨੇ ਆਖਿਆ ਕਿ ਕਿਉਂ ਨਾ ਮੈਂ ਇਸ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਜਾਵਾਂ, ਸ਼ਾਇਦ ਉੱਥੇ ਹੀ ਇਸ ਦਾ ਭਲਾ ਹੋ ਜਾਵੇ। ਉਹ ਰਿਸ਼ੀ ਰਿਸ਼ੀਕੇਸ਼ ਤੋਂ ਚੱਲ ਪੈਂਦਾ ਹੈ ਅਤੇ ਹੇਮਕੁੰਟ ਸਾਹਿਬ ਦੇ ਵੱਲ ਚਾਲੇ ਪਾ ਦਿੰਦੇ ਨੇ। ਹੇਮਕੁੰਟ ਸਾਹਿਬ ਪਹੁੰਚਦੇ ਪਹੁੰਚਦੇ ਉਹਨਾਂ ਨੂੰ 3-4 ਦਿਨਾਂ ਦਾ ਵਕਤ ਲੱਗ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਸੰਤੋਸ਼ ਨੇ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਅਤੇ ਮੱਥਾ ਟੇਕਣ ਉਪਰੰਤ ਜਦੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਗਈ ਤਾਂ ਉਦੋਂ ਸਰੋਵਰ ਦੇ ਵਿੱਚ ਹੀ ਡੁੱਬ ਗਈ। ਉੱਥੇ ਖੜ੍ਹੇ ਸਾਰੇ ਲੋਕ ਹੈਰਾਨ, ਪਰੇਸ਼ਾਨ ਅਤੇ ਹਾਹਾਕਾਰ ਮਚ ਗਈ। ਚਾਰੇ ਪਾਸੇ ਚੀਕ ਚਿੰਘਾੜਾ ਪੈ ਗਿਆ ਕਿ ਇੱਕ ਲੜਕੀ ਜੋ ਕਿ ਸਰੋਵਰ ਦੇ ਵਿੱਚ ਡੁੱਬ ਗਈ। ਸਾਰੇ ਲੋਕ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਹਜੇ ਤੱਕ ਕੁਝ ਨਹੀਂ ਸੀ ਹੋ ਰਿਹਾ। ਥੋੜ੍ਹਾ ਸਮਾਂ ਬੀਤਦਾ ਹੈ ਤੇ ਸੰਤੋਸ਼ ਪਾਣੀ ਦੇ ਉੱਪਰ ਆ ਜਾਂਦੀ ਹੈ ਅਤੇ ਸਰੋਵਰ ਦੇ ਬਾਹਰ ਉਸ ਨੂੰ ਸੇਵਾਦਾਰ ਖਿੱਚ ਲੈਂਦੇ ਨੇ ਅਤੇ ਉਸ ਤੋਂ ਬਾਅਦ ਉਸ ਲੜਕੀ ਨੂੰ ਸੁਣਨ ਵੀ ਲੱਗ ਜਾਂਦਾ ਹੈ ਅਤੇ ਦਿਖਣ ਵੀ ਲੱਗ ਜਾਂਦਾ ਹੈ ਤੇ ਉੱਚੀ ਉੱਚੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਣ ਲੱਗ ਜਾਂਦੀ ਹੈ। ਕੋਲ ਖੜ੍ਹੇ ਸੇਵਾਦਾਰਾਂ ਨੇ ਪੁੱਛਿਆ ਕਿ ਤੇਰੇ ਨਾਲ ਕੀ ਹੋਇਆ? ਤਾਂ ਉਸਨੇ ਕਿਹਾ ਕਿ ਜਦੋਂ ਮੈਂ ਸਰੋਵਰ ਦੇ ਵਿੱਚ ਡੁੱਬੀ ਤਾਂ ਮੇਰੇ ਪੈਰ ਥੱਲੇ ਜ਼ਮੀਨ 'ਤੇ ਲੱਗ ਗਏ ਅਤੇ ਮੈਨੂੰ ਐਵੇਂ ਅਹਿਸਾਸ ਹੋਣ ਲੱਗਿਆ ਕਿ ਮੈਂ ਜਿਵੇਂ ਪਾਣੀ ਦੇ ਉੱਪਰ ਤਰ ਰਹੀ ਹਾਂ ਅਤੇ ਗੁਰੂ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ, ਇੱਕ ਐਸੀ ਰੌਸ਼ਨੀ ਆਈ ਜਿਸ ਨੇ ਮੇਰੀ ਅੱਖਾਂ ਦੇ ਵਿੱਚ ਆ ਕੇ ਮੇਰੀ ਅੱਖਾਂ ਦੀ ਰੌਸ਼ਨੀ ਵੀ ਵਾਪਸ ਕਰ ਦਿੱਤੀ ਅਤੇ ਗੁਰੂ ਸਾਹਿਬ ਨੇ ਮੈਨੂੰ ਦੁਬਾਰਾ ਜੀਵਨ ਦੇ ਦਿੱਤਾ। ਸੋ ਸਾਧ ਸੰਗਤ ਜੀ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।